ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਬਰਸਾਤੀ ਮੌਸਮ ਦਾ ਸਾਗ ਬਣਾਈਏ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਰੁੱਤ ਰੁੱਤ ਦਾ ਮੇਵਾ। ਸਾਗ ਤਾਂ ਬੱਚਿਆਂ ਨੂੰ ਨਹੀਂ ਪਤਾ ਹੋਣਾ ਗਾ ਚਲਾਈ ਦੇ ਸਾਗ ਦਾ। ਆਪਾਂ ਬਰਸਾਤੀ ਮੌਸਮ ਦਾ ਚਲਾਈ ਦਾ ਸਾਗ ਬਣਾਉਣਾ ਵਾ। ਸਰ੍ਹੋਂ ਦੇ ਸਾਗ ਦਾ ਤਾਂ ਹਰ ਇੱਕ ਨੂੰ ਪਤਾ, ਕਿਉਂਕਿ ਉਹ ਸਰਦੀ ਦੀ ਰੁੱਤ ਦਾ ਮੇਵਾ ਵਾ। ਸਰ੍ਹੋਂ ਦਾ ਸਾਗ, ਪਾਲਕ, ਮੇਥੀ ਤੇ ਬਾਥੂ ਵਗੈਰਾ ਪਾ ਕੇ ਆਪਾਂ ਜਦੋਂ ਸਰ੍ਹੋਂ ਦਾ ਸਾਗ ਬਣਾਉਣੇ ਆ ਤੇ ਉਹਦਾ ਪ੍ਰੋਸੈਸ ਕੁਛ ਵੱਖਰਾ ਵਾ ਤੇ ਇਹਦਾ ਪ੍ਰੋਸੈਸ ਜਿਹੜਾ ਬਰਸਾਤੀ ਮੌਸਮ ਵਿੱਚ ਚਲਾਈ ਦਾ ਸਾਗ ਹੁੰਦਾ, ਇਹਦਾ ਪ੍ਰੋਸੈਸ ਵੱਖਰਾ ਵਾ। ਪਹਿਲਾਂ ਤਾਂ ਚਲਾਈ ਆਮ ਹੀ ਸੜਕਾਂ ਦੇ ਕੰਢਿਆਂ ਤੇ, ਖੇਤਾਂ ਦੇ ਬੰਨਿਆਂ ਤੇ ਆਮ ਹੀ ਹੁੰਦੀ ਸੀ। ਚਲਾਈ ਹੋਣੀ, ਭਖੜਾ ਹੋਣਾ ਤੇ ਤਾਂਦਲਾ ਹੋਣਾ ਤੇ ਬਰਸਾਤੀ ਮੌਸਮ ਸਾਉਣ ਭਾਦੋਂ ਦੇ ਵਿੱਚ ਇਹਦਾ ਸਾਗ ਬਣਾਇਆ ਜਾਂਦਾ ਸੀ। ਤੇ ਹੁਣ ਇਹਦੇ ਗੁਣਾਂ ਦਾ ਪਤਾ ਲੱਗਣ ਕਰਕੇ ਵੀ ਇਹਦੇ ਵਿੱਚ ਕਿੰਨੇ ਗੁਣ ਨੇ ਚਲਾਈ ਵਿੱਚ, ਤਾਂਦਲੇ ਤੇ ਭਖੜੇ ਵਿੱਚ, ਤੇ ਹੁਣ ਇਹਨਾਂ ਦੀ ਖੇਤੀ ਵਗੈਰਾ ਹੋਣ ਲੱਗ ਗਈ। ਆਪਾਂ ਨੂੰ ਭਖੜੇ ਦੇ ਬੀਜ ਆਮ ਦੁਕਾਨਾਂ ਤੋਂ ਵੀ ਮਿਲਦੇ ਆ, ਚਲਾਈ ਦੇ ਬੀਜ, ਤਾਂਦਲੇ ਦੇ ਬੀਜ ਵੀ ਮਿਲਦੇ ਆ। ਪਰ ਇੱਥੇ ਸਾਨੂੰ ਚਲਾਈ ਦੇ ਬੀਜ ਤਾਂ ਮਿਲ ਗਏ ਸੀ, ਪਰ ਤਾਂਦਲੇ ਭਖੜੇ ਦੇ ਬੀਜ ਸਾਨੂੰ ਨਹੀਂ ਮਿਲੇ ਗੇ। ਇਸ ਕਰਕੇ ਅਸੀਂ ਘਰੇ ਚਲਾਈ ਲਾਈ ਆ ਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਹੁਣ ਬਰਸਾਤੀ ਮੌਸਮ ਆ ਤੇ ਆਪਾਂ ਵੀ ਚਲਾਈ ਦਾ ਸਾਗ ਬਣਾਈਏ। ਹੁਣ ਸਰ੍ਹੋਂ ਦਾ ਸਾਗ ਓਨਾ ਸਵਾਦ ਨਹੀਂ ਲੱਗਦਾ, ਚਾਹੇ ਇੱਥੇ ਸਰ੍ਹੋਂ ਦਾ ਸਾਗ ਵੀ ਹੁੰਦਾ ਵਾ ਬਰਸਾਤੀ ਮੌਸਮ ਦੇ ਵਿੱਚ। ਕੈਨੇਡਾ ਦੇ ਵਿੱਚ ਤਾਂ ਇੱਕੋ ਹੀ ਸੀਜ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਹੋਣੀਆਂ, ਕੱਦੂ, ਤੋਰੀਆਂ ਵੀ ਤੇ ਸਾਗ ਵੀ ਉਹ ਇੱਕੋ ਮੌਸਮ ਵਿੱਚ ਹੀ ਹੋਣੇ ਆ। ਤੇ ਪਰ ਅਸੀਂ ਨਾਲ ਚਲਾਈ ਦਾ ਸਾਗ ਵੀ ਲਾਇਆ। ਅਸੀਂ ਪਹਿਲਾਂ ਸਰ੍ਹੋਂ ਦਾ ਸਾਗ ਬਣਾਇਆ ਸੀ ਤੇ ਹੁਣ ਅਸੀਂ ਚਲਾਈ ਦਾ ਸਾਗ ਬਣਾਉਣ ਲੱਗੇ ਆ। ਘਰੇ ਅਸੀਂ ਚਲਾਈ ਲਾਈ ਹੋਈ ਆ, ਲਾਲ ਬਾਥੂ ਲਾਇਆ ਹੋਇਆ, ਜਿੱਦਾਂ ਪਾਲਕ ਵਗੈਰਾ ਹੈਗੀ ਆ ਤੇ ਮੇਥੀ ਵਗੈਰਾ ਹੈਗੀ ਆ। ਇਹਨਾਂ ਸਾਰਿਆਂ ਨੂੰ ਮੈਂ ਤੋੜ ਲਿਆ। ਚਲਾਈ ਤੁਹਾਨੂੰ ਦਿਖਾ ਦਿੰਦੀ ਹਾਂ, ਕਈ ਵਾਰੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਵੈਸੇ ਇੱਥੇ ਤਾਂ ਸਟੋਰਾਂ ਦੇ ਉੱਤੇ ਅੱਜ ਕੱਲ੍ਹ ਚਲਾਈ ਦਾ ਸਾਗ ਆਉਂਦਾ ਵਾ। ਆਪਣਾ ਲਾਲ ਬਾਥੂ ਆ ਜੀ। ਇੱਧਰ ਆਪਾਂ ਪਾਲਕ ਤੋੜ ਲਈ ਆ ਤੇ ਥੋੜ੍ਹਾ ਜਿਹਾ ਆਪਣੇ ਕੋਲ ਛੋਲਿਆਂ ਦਾ ਸਾਗ ਬੀਜਿਆ ਹੋਇਆ ਸੀ, ਅਸੀਂ ਉਹ ਤੋੜ ਲਿਆ ਤੇ ਬਾਕੀ ਜ਼ਿਆਦਾ ਹੈਗੀ ਆ ਚਲਾਈ ਇਹਦੇ ਵਿੱਚ, ਕਿਉਂਕਿ ਚਲਾਈ ਦੀਆਂ ਗੰਦਲਾਂ ਨਹੀਂ ਹੁੰਦੀਆਂ ਗੀਆਂ, ਚਲਾਈ ਦੇ ਸਿਰਫ ਪੱਤੇ ਪੱਤੇ ਜਿਹੇ ਹੁੰਦੇ ਆ, ਬਿਲਕੁਲ ਬਰੀਕ ਬਰੀਕ ਗੰਦਲਾਂ ਹੁੰਦੀਆਂ ਟਾਹਣੀਆਂ ਜਿਹੀਆਂ ਦੀਆਂ, ਤੁਸੀਂ ਦੇਖ ਸਕਦੇ ਆ। ਇਹਨੂੰ ਚਲਾਈ ਕਹਿੰਦੇ ਆ। ਇਹ ਉੱਪਰਲੇ ਉੱਪਰਲੇ ਟੂਸੇ ਜਿੱਦਾਂ ਕੱਚੇ ਕੱਚੇ ਜਿਹੜੇ ਹੁੰਦੇ ਆ, ਉਹ ਤੋੜਨੇ ਹੁੰਦੇ ਆ। ਇਹ ਹਰੇ ਪੱਤੇਦਾਰ ਹੁੰਦੇ ਆ ਤੇ ਇਹਦੇ ਵਿੱਚ ਬਹੁਤ ਗੁਣ ਨੇ। ਇਸ ਕਰਕੇ ਬਰਸਾਤੀ ਮੌਸਮ ਵਿੱਚ ਆਪਣੇ ਆਪ ਵੀ ਹੋ ਜਾਂਦਾ। ਮਤਲਬ ਕਿ ਆਪਣੇ ਇੰਡੀਆ ਵਿੱਚ ਤਾਂ ਆਮ ਖੇਤਾਂ ਦੇ ਬੰਨਿਆਂ ਤੇ ਤੇ ਸੜਕਾਂ ਦੇ ਕੰਢਿਆਂ ਤੇ ਹੁੰਦਾ ਵਾ, ਪਰ ਇੱਥੇ ਅਸੀਂ ਇਹਨੂੰ ਬੀਜਿਆ ਵਾ ਚਲਾਈ ਦੇ ਸਾਗ ਨੂੰ, ਤਾਂ ਕਿ ਇਹਦੇ ਆਪਾਂ ਬੈਨੀਫਿਟ ਲੈ ਸਕੀਏ। ਰੁੱਤ ਰੁੱਤ ਦਾ ਮੇਵਾ, ਬਰਸਾਤੀ ਮੌਸਮ ਦਾ ਸਾਗ, ਚਲਾਈ ਦਾ ਸਾਗ। ਆਓ ਜੀ ਤੁਹਾਨੂੰ ਦੱਸਦੇ ਹਾਂ, ਇਹਦਾ ਪ੍ਰੋਸੈਸ ਸਰ੍ਹੋਂ ਦੇ ਸਾਗ ਦੇ ਨਾਲੋਂ ਵੱਖਰਾ ਹੁੰਦਾ ਵਾ। ਸਰ੍ਹੋਂ ਦਾ ਸਾਗ ਆਪਾਂ ਆਲਣ ਪਾ ਕੇ ਬਣਾਉਣੇ ਆ, ਇਹਨੂੰ ਆਪਾਂ ਆਲਣ ਪਾ ਕੇ ਨਹੀਂ ਬਣਾਉਂਦੇ ਗੇ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਆਹ ਮੈਂ ਸਾਰੀਆਂ ਚੀਜ਼ਾਂ, ਚਲਾਈ ਆ ਇਹਦੇ ਵਿੱਚ, ਬਾਥੂ ਆ, ਛੋਲਿਆਂ ਦਾ ਸਾਗ ਆ ਤੇ ਪਾਲਕ ਆ ਤੇ ਮੇਥੀ ਆ। ਇਹ ਸਾਰੀਆਂ ਚੀਜ਼ਾਂ ਸਾਡੇ ਘਰੇ ਬੀਜੀਆਂ ਹੋਈਆਂ ਸੀ। ਜਿੰਨਾ ਵੀ ਨੁੱਕ ਸੁੱਕ ਸੀਗਾ ਤੇ ਮੈਂ ਸਾਰਾ ਤੋੜ ਲਿਆ, ਚਲਾਈ ਇਹਦੇ ਵਿੱਚ ਜ਼ਿਆਦਾ ਪਾਈ ਹੋਈ ਆ।
ਇਹਨੂੰ ਮੈਂ ਧੋ ਕੇ ਤੇ ਸੁਕਾ ਕੇ ਲੈ ਲਿਆ। ਇਹਨੂੰ ਮੈਂ ਹੁਣ ਕੱਟੂੰਗੀ। ਇਹਦੇ ਵਿੱਚ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੂੰ ਕੀ ਕੀ ਪਹਿਲਾਂ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ। ਇਹਨੂੰ ਜਦੋਂ ਆਪਾਂ ਰੱਖਦੇ ਹਾਂ, ਉਹਨੂੰ ਤਾਂ ਆਪਾਂ ਕੱਟ ਕੇ ਤੇ ਨਮਕ ਪਾ ਕੇ, ਪਾਣੀ ਪਾ ਕੇ ਰੱਖ ਦਿੰਦੇ ਆ ਤੇ ਵਿੱਚ ਬਾਅਦ ਵਿੱਚ ਅਦਰਕ, ਲਸਣ ਵਗੈਰਾ ਸਾਰਾ ਕੁਝ ਪਾਉਂਦੇ ਆ। ਇਹਦੇ ਵਿੱਚ ਆਪਾਂ ਨੂੰ ਪਹਿਲਾਂ ਦਾਲ ਲੈਣੀ ਪੈਂਦੀ ਹੈ। ਇਹਨੂੰ ਦਾਲ ਨਾਲ ਬਣਾਇਆ ਜਾਂਦਾ ਵਾ, ਇਹਦੇ ਵਿੱਚ ਆਲਣ ਵਗੈਰਾ ਨਹੀਂ ਪੈਂਦਾ। ਇਹਨੂੰ ਬਣਾ ਕੇ ਬਾਅਦ ਵਿੱਚ ਤੜਕਾ ਲਾਇਆ ਜਾਂਦਾ। ਤੁਹਾਨੂੰ ਦੱਸਦੀ ਹਾਂ ਇਹਦਾ ਕੀ ਪ੍ਰੋਸੈਸ ਆ। ਇਹ ਤੁਸੀਂ ਚਾਹੇ ਤਾਂ ਛੋਲਿਆਂ ਦੀ ਦਾਲ ਲੈ ਲਓ, ਅੱਧੇ ਛੋਲਿਆਂ ਦੀ ਦਾਲ ਲੈ ਲਓ। ਇਹਦੇ ਵਿੱਚ ਜਿੰਨਾ ਮੇਰਾ ਸਾਗ ਹੈ, ਇਹਦੇ ਵਿੱਚ ਅੱਧੀ ਕੁ ਕੌਲੀ ਸਾਗ ਦੀ ਦਾਲ ਦੀ ਪੈਣੀ ਆ, ਚਾਹੇ ਛੋਲਿਆਂ, ਕਿਉਂਕਿ ਮੇਰੇ ਕੋਲ ਛੋਲਿਆਂ ਦਾ ਸਾਗ ਲਿਆ ਹੋਇਆ ਵਾ ਵਿੱਚ, ਇਸ ਕਰਕੇ ਮੈਂ ਛੋਲਿਆਂ ਦੀ ਦਾਲ ਨਹੀਂ ਲੈ ਰਹੀ। ਮੈਂ ਇਹਨੂੰ ਮਸਰਾਂ ਦੀ ਦਾਲ ਨਾਲ ਬਣਾ ਰਹੀ ਹਾਂ, ਧੋਤੇ ਮਸਰ ਦੀ ਦਾਲ। ਪਰ ਧੋਤੇ ਮਸਰ ਦੀ ਦਾਲ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇਹ 'ਚ ਕਰਾਰਾਪਣ ਬਹੁਤ ਵਧੀਆ ਆਉਂਦਾ ਵਾ। ਲਓ ਜੀ, ਮੈਂ ਧੋਤੇ ਮਸਰਾਂ ਦੀ ਅੱਧੀ ਕੌਲੀ ਦਾਲ ਦੀ ਲੈ ਲਈ ਆ। ਇਹਨੂੰ ਮੈਂ ਧੋ ਕੇ ਤੇ ਮੈਂ ਸਲੋ ਕੁੱਕਰ ਵਿੱਚ ਪਾ ਦੇਣੀ ਆ। ਸਲੋ ਕੁੱਕਰ ਵਿੱਚ ਦਾਲ ਵੀ ਧੋ ਕੇ ਪਾ ਦੂੰਗੀ ਤੇ ਇੱਕ ਗਲਾਸ ਮੈਂ ਪਾਣੀ ਦਾ ਪਾ ਦੂੰਗੀ। ਇਹ ਪਾਣੀ ਜਿੰਨਾ ਆਪਣਾ ਸਰ੍ਹੋਂ ਦਾ ਸਾਗ ਪਾਣੀ ਲੈਂਦਾ ਵਾ, ਉਹ ਤੋਂ ਅੱਧਾ ਪਾਣੀ ਲੈਂਦਾ ਵਾ। ਇਸ ਚੀਜ਼ ਦਾ ਧਿਆਨ ਰੱਖਿਓ ਚਲਾਈ ਦਾ, ਤਾਂ ਕਿ ਮੈਂ ਤਾਂ ਇਹਨੂੰ ਸਲੋ ਕੁੱਕਰ ਵਿੱਚ ਹੀ ਬਣਾਉਂਗੀ। ਤੁਸੀਂ ਇਹਨੂੰ ਪਤੀਲੇ ਵਿੱਚ ਵੀ ਬਣਾ ਸਕਦੇ ਆ, ਤੁਸੀਂ ਇਹਨੂੰ ਕੁੱਕਰ ਵਿੱਚ ਵੀ ਬਣਾ ਸਕਦੇ ਆ। ਕੁੱਕਰ ਵਿੱਚ ਬਣਾਉਣੀ ਆ ਤਾਂ ਇਹਦੀ ਇੱਕ ਦੋ ਸੀਟੀਆਂ ਦੀ ਲੋੜ ਪੈਂਦੀ ਆ। ਪਤੀਲੇ ਵਿੱਚ ਬਣਾਓ ਤਾਂ ਤੁਹਾਨੂੰ ਘੰਟਾ ਕੁ ਲੱਗ ਜਾਂਦਾ, ਤੇ ਮੈਂ ਸਲੋ ਕੁੱਕਰ ਵਿੱਚ ਬਣਾਉਂਗੀ ਤਾਂ ਮੈਨੂੰ 3-4 ਘੰਟੇ ਲੱਗ ਜਾਣੇ ਆ। ਲਓ ਜੀ, ਆਪਾਂ ਇਹਨੂੰ ਦਾਲ ਨੂੰ ਧੋ ਕੇ, ਪਾਣੀ ਪਾ ਕੇ ਤੇ ਇੱਕ ਚਮਚਾ ਨਮਕ ਦਾ ਪਾ ਕੇ ਪਹਿਲਾਂ ਆਪਾਂ ਦਾਲ ਨੂੰ ਉਬਾਲਾ ਦੇਣਾ ਵਾ, ਕਿਉਂਕਿ ਦਾਲ ਨੂੰ ਜਦੋਂ ਕੱਲਾ ਨਮਕ ਪਾ ਕੇ ਰੱਖਦੇ ਆ ਨਾ ਆਪਾਂ, ਤੇ ਕਈ ਵਾਰੀ ਦਾਲ ਉਬਲ ਜਾਂਦੀ ਆ। ਪਹਿਲਾਂ ਉਹਨੂੰ ਉਬਾਲਾ ਆਉਣ ਤੋਂ ਬਾਅਦ ਫਿਰ ਆਪਾਂ ਸਾਗ ਨੂੰ ਕੱਟ ਕੇ ਪਾਉਣਾ ਉਹਦੇ ਵਿੱਚ। ਲਓ ਜੀ, ਤੁਹਾਨੂੰ ਦਿਖਾਉਂਦੇ ਆ, ਆਪਾਂ ਦਾਲ ਨੂੰ ਧੋ ਲਈਏ ਤੇ ਸਾਗ ਨੂੰ ਆਪਾਂ ਰੱਖਦੇ। ਪਹਿਲਾਂ ਆਪਾਂ ਦਾਲ ਰੱਖਾਂਗੇ, ਨਾਲੇ ਪਾਣੀ ਗਰਮ ਹੋ ਜੂ, ਨਾਲੇ ਦਾਲ ਨੂੰ ਉਬਾਲਾ ਆ ਜਾਊਗਾ। ਤੇ ਫਿਰ ਆਪਾਂ ਜਿਵੇਂ ਆਪਾਂ ਸਰ੍ਹੋਂ ਦੇ ਸਾਗ ਦੇ ਵਿੱਚ ਤਾਂ ਦਾਲ ਪਾਣੀ ਨੂੰ ਉਬਾਲਾ ਆਉਣ ਤੋਂ ਬਾਅਦ ਸਰ੍ਹੋਂ ਦਾ ਸਾਗ ਵਿੱਚ ਪਾ ਦਿੰਦੇ ਆ, ਇਹਨੂੰ ਆਪਾਂ ਦਾਲ ਨੂੰ ਉਬਾਲਾ ਆਉਣ ਤੋਂ ਬਾਅਦ ਪਾਉਣਾ ਵਾ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਆਪਾਂ ਕਰਕੇ। ਮੈਂ ਤਾਂ ਸਲੋ ਕੁੱਕਰ ਦਾ ਹੀ ਇਸਤੇਮਾਲ ਕਰਦੀ ਆ, ਕਿਉਂਕਿ ਮੈਂ ਦਾਲ ਜੋ ਵੀ ਚੀਜ਼ ਬਣਾਉਣੀ ਆ ਤਾਂ ਸਾਰੀਆਂ ਚੀਜ਼ਾਂ ਸਲੋ ਪ੍ਰੋਸੈਸ ਵਿੱਚ ਹੀ ਬਣਾਉਣੀ ਆ। ਮੈਂ ਕੁੱਕਰ ਵਗੈਰਾ ਤਾਂ ਮੈਨੂੰ 15-20 ਸਾਲ ਹੋ ਗਏ, ਮੈਂ ਕਦੇ ਨਹੀਂ ਵਰਤਿਆ। ਤੇ ਇਹਦੇ ਵਿੱਚ ਆਪਾਂ ਇਹਦਾ ਪਲੱਗ ਲਾ ਦਿੰਨੀ ਆ। ਪਹਿਲਾਂ ਪਲੱਗ ਲਾ ਕੇ ਆਹ ਇੱਕ ਗਲਾਸ ਮੈਂ ਪਾਣੀ ਦਾ ਲੈ ਲਿਆ। ਤੇ ਇਹਦੇ ਵਿੱਚ ਮੈਂ ਛੋਲਿਆਂ ਦੀ ਦਾਲ ਨਹੀਂ ਪਾਉਣੀ, ਕਿਉਂਕਿ ਮੇਰੇ ਕੋਲ ਛੋਲਿਆਂ ਦਾ ਸਾਗ ਹੈਗਾ। ਤੁਹਾਡੇ ਕੋਲ ਜੇ ਤਾਂ ਛੋਲਿਆਂ ਦਾ ਸਾਗ ਹੈਗਾ ਤਾਂ ਠੀਕ ਆ, ਫਿਰ ਤੁਸੀਂ ਦਾਲ ਨਾ ਪਾਇਓ, ਫਿਰ ਤੁਸੀਂ ਮਸਰਾਂ ਦੀ ਦਾਲ ਨਾ ਪਾਇਓ। ਮੈਂ ਵੈਸੇ ਮਸਰਾਂ ਦੀ ਦਾਲ ਨਾਲ ਹੀ ਬਣਾਉਣੀ ਆ, ਜੇ ਮੇਰੇ ਕੋਲ ਛੋਲਿਆਂ ਦਾ ਸਾਗ ਨਾ ਵੀ ਹੋਵੇ। ਤੇ ਇੱਧਰ ਮੈਂ ਮਸਰਾਂ ਦੀ ਦਾਲ ਨੂੰ ਧੋ ਕੇ ਦੋ ਤਿੰਨ ਪਾਣੀ ਕੱਢ ਕੇ ਫਿਰ ਲੈਣੀ ਆ। ਲਓ ਜੀ, ਆਪਾਂ ਮਸਰਾਂ ਦੀ ਦਾਲ ਨੂੰ ਧੋ ਲਿਆ, ਦੋ ਤਿੰਨ ਪਾਣੀ ਕੱਢ ਲਏ ਇਹਦੇ। ਤੇ ਇਹਨੂੰ ਆਪਾਂ ਜਿਹੜਾ ਪਾਣੀ ਪਾਇਆ ਵਾ ਸਲੋ ਕੁੱਕਰ ਦੇ ਵਿੱਚ ਇੱਕ ਗਲਾਸ ਪਾਣੀ ਦਾ, ਤੇ ਇਹਦੇ ਵਿੱਚ ਮੈਂ ਦਾਲ ਪਾਉਣ ਲੱਗੀ। ਤੇ ਇੱਕ ਚਮਚਾ ਆਪਾਂ ਨਮਕ ਦਾ ਪਾ ਦੇਣਾ ਇਹਦੇ ਵਿੱਚ, ਜਿੰਨਾ ਕੁ ਤੁਹਾਡੀ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ। ਮੈਂ ਇੱਕ ਚਮਚਾ ਨਮਕ ਦਾ ਪਾਉਣ ਲੱਗੀ। ਇਹਨੂੰ ਮੈਂ ਢੱਕ ਕੇ ਰੱਖ ਦੇਣੀ ਆ, ਜਦ ਤੱਕ ਇਹਨੂੰ ਉਬਾਲਾ ਆਉਂਦਾ ਦਾਲ ਨੂੰ, ਜਦ ਤੱਕ ਮੈਂ ਸਾਗ ਨੂੰ ਕੱਟ ਲੈਂਦੀ ਆ। ਇਹਨੂੰ ਸਾਗ ਨੂੰ ਬਹੁਤਾ ਬਰੀਕ ਕੱਟਣ ਦੀ ਲੋੜ ਨਹੀਂ, ਤੁਸੀਂ ਚਾਹੇ ਮੋਟਾ ਮੋਟਾ ਕੱਟ ਕੇ ਵੀ ਪਾ ਦਿਓ ਤਾਂ ਵੀ ਇਹਨੇ ਗਲ ਜਾਣਾ, ਕਿਉਂਕਿ ਇਹਦੇ ਵਿੱਚ ਗੰਦਲਾਂ ਨਹੀਂ ਹੁੰਦੀਆਂ। ਇਹਦੇ ਵਿੱਚ ਜਿੱਦਾਂ ਪਾਲਕ ਆ, ਆਪਣੀ ਬਾਥੂ ਆ, ਛੋਲਿਆਂ ਦਾ ਸਾਗ ਆ ਤੇ ਮੇਥੀ ਆ ਤੇ ਚਲਾਈ ਆ ਜ਼ਿਆਦਾ। ਤੇ ਇਹਨਾਂ ਨੂੰ ਤੁਸੀਂ, ਇਹ ਇੱਕ ਪੱਤੇਦਾਰ ਸਬਜ਼ੀਆਂ ਹੀ ਆ ਤੇ ਬਹੁਤ ਹੀ ਗੁਣਕਾਰੀ ਆ।
ਅਸੀਂ ਇਹਨਾਂ ਥੋੜ੍ਹਾ ਥੋੜ੍ਹਾ ਲੈ ਕੇ ਮੈਂ ਤਾਂ ਕਰਦ ਨਾਲ ਹੀ ਕੱਟ ਲੈਣਾ, ਤੁਸੀਂ ਇਹਨੂੰ ਦਾਤੀ ਨਾਲ ਵੀ ਕੱਟ ਸਕਦੇ ਆ। ਤੇ ਮੈਂ ਸਾਰੇ ਸਾਗ ਨੂੰ ਕੱਟ ਕੇ ਜਦੋਂ ਮੇਰੀ ਦਾਲ ਨੂੰ ਉਬਾਲਾ ਆ ਜਾਣਾ, ਅਸੀਂ ਇਹ 1 ਘੰਟੇ ਦੇ ਪਤੀਲੇ ਵਿੱਚ ਬਣਾਉਣਾ ਤਾਂ 1 ਘੰਟੇ ਦੇ ਵਿੱਚ ਵਿੱਚ ਸਾਗ ਬਣ ਜਾਂਦਾ ਵਾ, ਤਾਂ ਕਿ ਬਹੁਤ ਹੀ ਛੇਤੀ ਘੁਲਦਾ ਵਾ। ਤੁਸੀਂ ਕਰਦ ਦੇ ਨਾਲ ਹੀ, ਕਿਉਂਕਿ ਇਹਦੇ ਬਹੁਤ ਸੌਫਟ ਜਿਹੇ ਪੱਤੇ ਹੁੰਦੇ ਆ ਤੇ ਬਹੁਤ ਸੌਖਾ ਕੱਟਿਆ ਜਾਂਦਾ ਵਾ। ਥੋੜ੍ਹਾ ਥੋੜ੍ਹਾ ਫੜ ਕੇ ਤੁਸੀਂ ਕਰਦ ਨਾਲ ਹੀ ਕੱਟ ਸਕਦੇ ਆ ਜਾਂ ਬੋਰਡ ਤੇ ਕੱਟ ਲਓ। ਮੈਨੂੰ ਥੋੜ੍ਹੀ ਜਿਹੀ ਬੋਰਡ ਤੇ ਕਟਿੰਗ ਕਰਨੀ ਨਹੀਂ ਆਉਂਦੀ ਗੀ, ਮੈਂ ਇੱਦਾਂ ਹੱਥ 'ਚ ਫੜ ਕੇ ਹੀ ਕੱਟਦੀ ਹਾਂ ਹਰ ਚੀਜ਼ ਨੂੰ। ਲਓ ਜੀ, ਆਪਾਂ ਸਾਰਾ ਕੱਟ ਲਈਏ ਤੇ ਫਿਰ ਆਪਾਂ ਉਹਦੇ ਵਿੱਚ ਪਾ ਦਈਏ ਜਦੋਂ ਆਪਣੇ ਦਾਲ ਨੂੰ ਉਬਾਲਾ ਆ ਗਿਆ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਵੀ ਆਪਾਂ ਇਹਦੇ 'ਚ ਕੀ ਕੀ ਕੁਛ ਪਾਉਣਾ। ਲਓ ਜੀ, ਆਪਾਂ ਸਾਰਾ ਸਾਗ ਕੱਟ ਲਿਆ। ਲਓ ਜੀ, ਆਪਾਂ ਸਾਰਾ ਸਾਗ ਕੱਟ ਲਿਆ ਵਾ। ਆਹ ਤੁਹਾਨੂੰ ਚਲਾਈ ਦਿਖਾਉਣੇ ਆ ਜੀ ਨੇੜਿਓਂ। ਆਹ ਚਲਾਈ ਹੁੰਦੀ ਆ, ਜਿਹੜੇ ਤੁਸੀਂ ਇਹਦੇ ਪੱਤੇ ਦੇਖ ਸਕਦੇ ਆ। ਇੰਨੇ ਇੰਨੇ ਕਈ ਟੂਸੇ ਤੋੜਨੇ ਹੁੰਦੇ ਆ ਚਲਾਈ ਦੇ। ਇਹ ਹਜੇ ਬਿਲਕੁਲ ਕੱਚੀ ਕੱਚੀ ਚਲਾਈ ਆ। ਤੇ ਮੈਂ ਬਾਕੀ ਹੁਣ ਸਾਗ ਕੱਟ ਕੇ, ਸਾਗ ਕੱਟ ਲਿਆ ਸਾਰਾ, ਬਸ ਤੁਹਾਨੂੰ ਚਲਾਈ ਦਿਖਾਉਣੀ ਸੀਗੀ, ਤਾਂ ਉੱਪਰ ਉੱਪਰ ਮੈਂ ਥੋੜ੍ਹੀ ਜਿਹੀ ਚਲਾਈ ਰੱਖੀ ਸੀ ਕੱਟਣ ਵਾਸਤੇ, ਤੇ ਕੁਛ ਮੈਂ ਇਹਦੇ ਵਿੱਚ ਪਾ ਲਿਆ। ਜਦੋਂ ਥੋੜ੍ਹਾ ਜਿਹਾ ਊਣਾ ਹੋ ਜਾਊਗਾ ਤੇ ਉਦੋਂ ਆਪਾਂ ਇਹ ਪਾ ਦੇਣਾ। ਇਹਦੇ ਵਿੱਚ ਆਪਾਂ ਦਾਲ ਪਾਈ ਹੋਈ ਹੈ, ਦਾਲ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਆਪਾਂ ਸਾਰਾ ਸਾਗ ਪਾ ਦੇਣਾ ਤੇ ਨਮਕ ਪਾ ਦੇਣਾ। ਜਿਵੇਂ ਆਪਾਂ ਸਰ੍ਹੋਂ ਦਾ ਸਾਗ ਰੱਖਦੇ ਹੁੰਦੇ ਆ, ਉਵੇਂ ਆਪਾਂ ਇਹਨੂੰ ਰੱਖ ਦੇਣਾ ਵਾ। ਤੇ ਜਦੋਂ ਇਹ ਅੱਧਾ ਕੁ ਰਿੱਝ ਗਿਆ ਤੇ ਉਸ ਟਾਈਮ ਆਪਾਂ ਇਹਦੇ 'ਚ ਅਦਰਕ, ਲਸਣ ਤੇ ਹਰੀ ਮਿਰਚ ਪਾਵਾਂਗੇ। ਅਦਰਕ ਲਸਣ ਇਹਦੇ ਵਿੱਚ ਘੱਟ ਪਾਇਓ ਤਾਂ ਕਿ ਗਰਮੀ ਦਾ ਸੀਜ਼ਨ ਆ। ਤੇ ਇਹਦੇ ਵਿੱਚ ਜਿੱਦਾਂ ਆਪਾਂ ਸਰ੍ਹੋਂ ਦੇ ਸਾਗ ਵਿੱਚ ਅਦਰਕ ਲਸਣ ਪੂਰਾ ਪਾਉਂਦੇ ਆ, ਤੇ ਇਹਦੇ ਵਿੱਚ ਅੱਧਾ ਪਾਉਣਾ ਵਾ ਮਤਲਬ ਕਿ। ਜਾਂ ਤੁਸੀਂ ਅਦਰਕ ਨੂੰ ਸਕਿਪ ਵੀ ਕਰ ਸਕਦੇ ਆ, ਇਕੱਲਾ ਲਸਣ ਪਾ ਦਿਓ, ਲਸਣ ਤੇ ਹਰੀ ਮਿਰਚ ਪਾ ਦਿਓ। ਤੇ ਬਾਅਦ ਵਿੱਚ ਤੜਕੇ ਵਿੱਚ ਤੁਸੀਂ ਪਿਆਜ਼ ਤੇ ਟਮਾਟਰ ਦਾ ਤੜਕਾ ਲਾਇਓ। ਇਹਦੇ ਵਿੱਚ ਆਲਣ ਨਹੀਂ ਪੈਣਾ, ਜਿਹੜੀ ਆਪਾਂ ਦਾਲ ਪਾਈ ਆ ਉਹਦਾ ਹੀ ਆਲਣ ਪੈ ਜਾਣਾ ਇਹਦੇ ਵਿੱਚ। ਲਓ ਜੀ, ਮੈਂ ਬਾਕੀ ਦਾ ਜਿਹੜਾ ਸਾਗ ਆ ਰਹਿੰਦਾ, ਨਾਲੇ ਚਲਾਈ ਜਿਹੜੀ ਹੈਗੀ ਆ ਤੁਹਾਨੂੰ ਦਿਖਾਤੀ ਆ, ਤੇ ਮੈਂ ਇਹਨੂੰ ਵੀ ਕੱਟ ਕੇ ਹੁਣ ਪਾ ਦਿੰਦੀ ਆ ਇਹਦੇ ਵਿੱਚ, ਜਿਹੜਾ ਆਪਣਾ ਰਹਿ ਗਿਆ ਵਾ। ਲਓ ਜੀ, ਜਿਹੜੀ ਆਪਣੀ ਚਲਾਈ ਰਹਿ ਗਈ ਸੀ ਕੱਟਣ ਵਾਲੀ, ਆਪਾਂ ਉਹ ਵੀ ਵਿੱਚ ਕੱਟ ਦਿੰਦੇ ਆ। ਇਹਨੂੰ ਸਾਗ ਨੂੰ ਜਦੋਂ ਦਾਲ ਨੂੰ ਉਬਾਲਾ ਆ ਜਾਵੇ, ਉਸ ਟਾਈਮ ਪਾਉਣਾ ਵਾ। ਮੇਰਾ ਸਾਗ ਸਾਰਾ ਗਰਮ ਹੋ ਗਿਆ ਤੇ ਵਿੱਚ ਪੈ ਜਾਊਗਾ। ਜੇ ਪਤੀਲੇ 'ਚ ਤੁਸੀਂ ਬਣਾ ਰਹੇ ਆ ਤੇ ਇੱਕ ਵਾਰੀ ਇਹਨੂੰ ਉਬਾਲਾ ਦੇ ਕੇ ਤੇ ਫਿਰ ਸਿਮ ਤੇ ਕਰਕੇ ਰੱਖ ਦਿਓ। ਤੇ ਇਹਦੇ ਤੇ ਸਿਮ ਤੇ ਹੀ ਬਣਨਾ ਵਾ, ਇਹਦੇ ਤੇ ਸਾਗ ਬਾਹਰ ਨਿਕਲਣ ਦਾ ਕੋਈ ਚਾਂਸ ਨਹੀਂ ਹੁੰਦਾ ਗਾ ਸਲੋ ਕੁੱਕਰ ਦੇ ਵਿੱਚ। ਇਹਨੂੰ ਸਲੋ ਕੁੱਕਰ ਨਾਂ ਲਿਆ ਹੋਇਆ ਇਹਦਾ, ਵੈਸੇ ਤਾਂ ਇਹ ਤੌੜੀ ਟਾਈਪ ਤੇ ਹੀ ਬਣਦਾ ਵਾ, ਜਿੱਦਾਂ ਆਪਣੀ ਸਲੋ ਸਲੋ ਹਾਰਿਆਂ ਵਿੱਚ ਤੌੜੀ ਤੇ ਆਪਾਂ ਧਰਦੇ ਹੁੰਦੇ ਸੀ। ਪਹਿਲੇ ਸਮਿਆਂ ਵਿੱਚ ਤਾਂ ਬੀਬੀਆਂ ਸਾਗ ਜਿਹੜਾ ਧਰਦੀਆਂ ਸੀ, ਚਲਾਈ ਦਾ ਸਾਗ, ਉਹ ਤੌੜੀ ਵਿੱਚ ਹੀ ਧਰਦੀਆਂ ਸੀ, ਦਾਲ ਪਾ ਕੇ ਤੇ ਵਿੱਚ ਹੀ ਚੀਰ ਕੇ ਇਹਨੂੰ ਪਾ ਦਿੰਦੀਆਂ ਸੀ ਤੇ ਗੋਹਿਆਂ ਦੀ ਅੱਗ ਤੇ ਮੱਠਾ ਮੱਠਾ ਬਣਦਾ ਸੀ।
ਲਓ ਜੀ, ਆਪਾਂ ਇੱਕ ਵਾਰੀ ਇਹਨੂੰ ਥੋੜ੍ਹਾ ਜਿਹਾ ਨੱਪ ਦਈਏ। ਤੇ ਹੁਣ ਆਪਾਂ ਜਦੋਂ ਇਹਦਾ ਅੱਧਾ ਬਣ ਗਿਆ, 1 ਘੰਟਾ ਇਹਨੂੰ ਬਣਦੇ ਨੂੰ ਹੋ ਗਿਆ, ਕਿਉਂਕਿ ਸਲੋ ਕੁੱਕਰ ਦੇ ਵਿੱਚ 3-4 ਘੰਟੇ ਲੱਗਣਗੇ। ਜੇ ਤੁਸੀਂ ਊਂ ਆਮ ਪਤੀਲੇ ਵਿੱਚ ਬਣਾਉਣਾ ਤਾਂ ਘੰਟਾ ਕੁ ਲੱਗੂ, ਜੇ ਤੁਸੀਂ ਕੁੱਕਰ 'ਚ ਬਣਾਉਣਾ ਤਾਂ ਦੋ ਸੀਟੀਆਂ ਦੇ ਨਾਲ ਹੀ ਬਣ ਜਾਂਦਾ ਹੈ, ਕਿਉਂਕਿ ਇਹਦੀਆਂ ਕੋਈ ਗੰਦਲਾਂ ਵਗੈਰਾ ਨਹੀਂ ਹੁੰਦੀਆਂ, ਪੱਤੇ ਪੱਤੇ ਹੁੰਦੇ ਆ ਤੇ ਹੁੰਦੇ ਬਹੁਤ ਗੁਣਕਾਰੀ ਆ। ਇਹ ਬਰਸਾਤੀ ਮੌਸਮ ਦਾ ਸਾਗ ਆ। ਕਹਿੰਦੇ ਹੁੰਦੇ ਆ ਵੀ ਰੁੱਤ ਰੁੱਤ ਨਾਲ ਹਰ ਚੀਜ਼ ਖਾਣੀ ਚਾਹੀਦੀ ਆ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਰੱਖਦੇ ਹਾਂ ਤੇ 1 ਘੰਟੇ ਬਾਅਦ ਆਪਾਂ ਇਹਦੇ ਵਿੱਚ ਲਸਣ ਤੇ ਹਰੀ ਮਿਰਚ ਪਾਵਾਂਗੇ। ਮੈਂ ਅਦਰਕ ਸਕਿਪ ਕਰ ਦੂੰਗੀ ਇਹਦੇ ਵਿੱਚ, ਕਿਉਂਕਿ ਗਰਮੀ ਦਾ ਮੌਸਮ ਆ, ਤੇ ਇਕੱਲੀ ਲਸਣ ਤੇ ਹਰੀ ਮਿਰਚ ਪਾਵਾਂਗੇ। ਉਹ ਮੈਂ ਕੁੱਟ ਕੇ, ਲਸਣ ਨੂੰ ਛਿੱਲ ਕੇ ਤੇ ਹਰੀ ਮਿਰਚ ਨੂੰ ਕੁੱਟ ਕੇ ਫਿਰ ਪਾਉਂਦੇ ਆ ਤੇ ਫਿਰ ਆਪਾਂ ਮਿਲਦੇ ਹਾਂ ਘੰਟੇ ਬਾਅਦ। ਲਓ ਜੀ, ਆਪਣੇ ਚਲਾਈ ਦੇ ਸਾਗ ਰੱਖੇ ਨੂੰ ਘੰਟਾ ਪਹਿਲਾਂ ਹੋ ਗਿਆ ਸੀ ਤੇ ਉਹਦੇ ਵਿੱਚ ਮੈਂ ਲਸਣ ਤੇ ਹਰੀ ਮਿਰਚ ਪਾ ਦਿੱਤੀ ਸੀ ਕੁੱਟ ਕੇ, ਤੇ ਉਸ ਤੋਂ ਬਾਅਦ ਘੰਟਾ ਹੋਰ ਹੋ ਗਿਆ ਆਪਣੇ ਸਾਗ ਰੱਖੇ ਨੂੰ, ਚਲਾਈ ਦੇ ਨੂੰ। ਤੇ ਆਪਾਂ ਦੇਖਦੇ ਹਾਂ ਕਿ ਆਪਣੇ ਚਲਾਈ ਦਾ ਸਾਗ ਕਿੱਦਾਂ ਬਣ ਗਿਆ। ਬਿਲਕੁਲ ਘੁਲ ਗਿਆ ਇਹ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਘੋਟਣੀ ਮਾਰਨੀ ਆ, ਜਿੱਦਾਂ ਆਪਾਂ ਸਰ੍ਹੋਂ ਦੇ ਸਾਗ ਨੂੰ ਘੋਟਦੇ ਹਾਂ। ਸਰ੍ਹੋਂ ਦੇ ਸਾਗ ਨੂੰ ਤਾਂ ਆਪਾਂ ਆਲਣ ਪਾ ਕੇ ਘੋਟਦੇ ਹੁੰਦੇ ਹਾਂ, ਪਰ ਇਹਦੇ ਵਿੱਚ ਆਲਣ ਪਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਜਿਹੜੀ ਦਾਲ ਪਾਈ ਆ, ਉਹੀ ਇਹਦਾ ਆਲਣ ਆ। ਤੇ ਬਹੁਤ ਸੋਹਣਾ ਮਿਕਸ ਹੋ ਜਾਂਦਾ ਆਪਸ ਵਿੱਚ। ਤੇ ਆਪਾਂ ਘੋਟਣੀ ਲੈ ਲਓ ਤੇ ਇਹਦੇ ਨਾਲ ਆਪਾਂ ਇਹਨੂੰ ਘੋਟਣਾ ਵਾ। ਤੇ ਘੋਟਣ ਵੇਲੇ ਆਪਾਂ ਮਤਲਬ ਕਿ ਇੱਦਾਂ ਇੱਦਾਂ ਨਹੀਂ ਕਰਨਾ, ਤੇ ਆਪਾਂ ਜਿੱਦਾਂ ਇੱਦਾਂ ਮਧਾਣੀ ਇੱਦਾਂ ਫੇਰਦੇ ਹੁੰਦੇ ਆ ਨਾ, ਜਿੱਦਾਂ ਆਪਾਂ ਲੱਸੀ ਦੇ ਵਿੱਚ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਘੋਟਣਾ ਵਾ, ਤਾਂ ਕਿ ਇਹਦੇ ਪੱਤੇ ਪੱਤੇ ਹੁੰਦੇ ਤੇ ਬਹੁਤ ਛੇਤੀ ਘੁੱਟ ਜਾਂਦਾ ਵਾ। ਜੀ ਹੁਣ ਆਪਾਂ ਚਲਾਈ ਦੇ ਸਾਗ ਨੂੰ ਘੋਟਦੇ ਹਾਂ ਇਸ ਤਰੀਕੇ ਨਾਲ। ਤੁਹਾਨੂੰ 5 ਕੁ ਮਿੰਟ ਲੱਗਣਗੇ। ਤੁਸੀਂ ਇਸ ਤਰੀਕੇ ਨਾਲ, ਤੁਸੀਂ ਇਹਦੇ ਵਿੱਚ ਜਿਹੜਾ ਲਸਣ ਮੈਂ ਕੱਚਾ ਪਾਇਆ, ਕੁੱਟ ਕੇ ਪਾਇਆ ਮਿਰਚ ਦੇ ਨਾਲ, ਮੈਂ ਅਦਰਕ ਨਹੀਂ ਪਾਇਆ ਗਰਮੀ ਦਾ ਕਰਕੇ। ਤੁਸੀਂ ਅਦਰਕ ਪਾ ਸਕਦੇ ਆ, ਸਕਿਪ ਵੀ ਕਰ ਸਕਦੇ ਆ। ਤੇ ਜੇ ਤੁਸੀਂ ਕੁੱਕਰ 'ਚ ਬਣਾਉਣੀ ਆ, ਫਿਰ ਤੁਸੀਂ ਹਰੀ ਮਿਰਚ ਤੇ ਇਕੱਲਾ ਨਮਕ ਪਾ ਕੇ, ਦਾਲ ਪਾ ਕੇ ਤੇ ਸੀਟੀਆਂ ਮਰਵਾ ਦਿਓ, ਫਿਰ ਤੁਸੀਂ ਤੜਕੇ ਦੇ ਵਿੱਚ ਲਸਣ ਨੂੰ ਪਾ ਲਿਓ। ਤੇ ਤੁਸੀਂ ਹੁਣ ਵੀ ਲਸਣ ਨੂੰ ਤੜਕੇ ਵਿੱਚ ਪਾ ਸਕਦੇ ਆ, ਪਰ ਮੈਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਦਾ ਤੜਕਾ ਹੀ ਲਾਉਂਗੀ। ਤੇ ਇਹ ਥੋੜ੍ਹਾ ਜਿਹਾ ਜਿਹੜੇ ਬਾਕੀ ਦੂਜਾ ਸਾਗ ਆਪਣਾ ਸਰ੍ਹੋਂ ਦਾ ਸਾਗ ਹੁੰਦਾ, ਉਹਦੇ ਨਾਲ ਥੋੜ੍ਹਾ ਜਿਹਾ ਪਤਲਾ ਹੁੰਦਾ ਵਾ। ਮੈਂ ਕਿਹਾ ਜਿੱਦਾਂ ਆਪਾਂ ਥੋੜ੍ਹਾ ਜਿਹਾ ਉਹਨੂੰ ਗਾੜ੍ਹਾ ਰੱਖਦੇ ਆ, ਪਰ ਇਹ ਥੋੜ੍ਹਾ ਜਿਹਾ ਪਤਲਾ ਹੁੰਦਾ ਵਾ। ਜਿੱਦਾਂ ਆਪਣਾ ਆਪਾਂ ਦਾਲ ਪਾਲਕ ਬਣਾਉਣੇ ਆ, ਉਸ ਤਰੀਕੇ ਦਾ ਬਣ ਜਾਂਦਾ ਇਹ। ਇਹ ਮਤਲਬ ਕਿ ਦਾਲ ਚਲਾਈ ਕਹਿ ਲਓ, ਵਿੱਚ ਪਾਲਕ ਵਗੈਰਾ ਹੀ ਪਾਈ ਆ ਤੇ ਉਹਦਾ ਆਪਾਂ ਦਾਲ ਪਾਲਕ ਬਣਾਉਣੇ ਆ। ਤੇ ਆਪਾਂ ਰੈਸਟੋਰੈਂਟਾਂ ਉੱਤੇ ਵੀ ਮਿਲਦੀ ਆ ਦਾਲ ਪਾਲਕ, ਤੇ ਬਹੁਤ ਟੇਸਟੀ ਲੱਗਦੀ ਆ। ਤੇ ਮੈਥਡ ਉਹਦਾ ਸੇਮ ਹੀ ਆ, ਜਿੱਦਾਂ ਦਾਲ ਪਾ ਕੇ ਤੇ ਉਹ ਪਾਲਕ ਵਗੈਰਾ ਪਾਉਂਦੇ ਆ, ਤੇ ਉਸੇ ਮੈਥਡ ਦੇ ਨਾਲ ਹੀ ਇਹ ਸਾਗ ਬਣਦਾ ਚਲਾਈ ਦਾ, ਤੇ ਬਹੁਤ ਹੀ ਗੁਣਕਾਰੀ ਹੁੰਦਾ ਵਾ ਜਦੋਂ ਆਪਾਂ ਦਾਲ ਦੇ ਨਾਲ ਇਹ ਚੀਜ਼ਾਂ ਨੂੰ ਪਾਉਂਦੇ ਆ। ਲਓ ਜੀ, ਆਪਾਂ 5 ਮਿੰਟ ਇਹਨੂੰ ਘੋਟਦੇ ਆ।
ਤੇ ਆਪਣਾ ਸਾਗ ਬਹੁਤ ਹੀ ਛੇਤੀ ਇਹ ਘੁਲ ਜਾਂਦਾ, ਕਿਉਂਕਿ ਪੱਤੇ ਪੱਤੇ ਹੁੰਦੇ ਆ ਤੇ ਇਹਨੂੰ ਬਾਹਲਾ ਟਾਈਮ ਨਹੀਂ ਲੱਗਦਾ ਗਾ। ਤੇ ਨਾ ਆਪਾਂ ਨੂੰ ਇਹਦਾ ਕੋਈ ਚੱਕਰ ਇਹੋ ਜਿਹਾ ਹੁੰਦਾ ਕਿ ਆਪਣੇ ਆਲਣ ਵਿੱਚ ਗੱਠਾਂ ਪੈ ਜਾਣਗੀਆਂ। ਤਾਂ ਕਿ ਜਿਹੜੇ ਨਵੇਂ ਬੱਚੇ ਆ, ਕਈ ਵਾਰੀ ਉਹਨਾਂ ਕੋਲ ਨਾ ਆਲਣ ਦੇ ਵਿੱਚ ਗੱਠਾਂ ਪੈ ਜਾਂਦੀਆਂ ਜਦੋਂ ਉਹ ਆਟਾ ਪਾਉਂਦੇ ਆ, ਮੱਕੀ ਦਾ ਆਟਾ ਪਾਉਂਦੇ ਆ। ਤੇ ਇਹਦੇ ਨਾਲ ਮੱਕੀ ਦੀ ਰੋਟੀ ਖਾਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਬਰਸਾਤੀ ਮੌਸਮ ਦਾ ਸਾਗ ਆ। ਜਾਂ ਤੁਸੀਂ ਕਣਕ ਦੀ ਸਿੰਪਲ ਪਰੌਂਠੀ ਲਾਇਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਜੇ ਤੁਸੀਂ ਲਸਣ ਪਹਿਲਾਂ ਵਿੱਚ ਪਾ ਦਿੱਤਾ ਤਾਂ ਠੀਕ ਆ, ਤੇ ਨਹੀਂ ਤਾਂ ਤੁਸੀਂ ਲਸਣ ਨੂੰ ਤੜਕਾ ਇਹਦੇ ਵਿੱਚ ਵੀ ਪਾ ਸਕਦੇ ਆ। ਤੇ ਮੈਂ ਇਹਨੂੰ ਸਿਰਫ ਪਿਆਜ਼ ਤੇ ਟਮਾਟਰ, ਉਹ ਤੁਹਾਨੂੰ ਦਿਖਾਉਂਦੇ ਕਿ ਆਪਣਾ ਕਿੰਨਾ ਸੋਹਣਾ ਇਹ ਸਾਗ ਘੁਲ ਕੇ ਤਿਆਰ ਹੋ ਗਿਆ। ਕਿੰਨਾ ਸੋਹਣਾ ਨਾ ਤਿਆਰ ਹੋਇਆ ਆਪਣਾ ਸਾਗ। ਤੁਹਾਨੂੰ ਇੱਕ ਵਾਰੀ ਇਹਦੀ ਲੁੱਕ ਵੀ ਦਿਖਾ ਦਿੰਦੇ ਆ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ। ਉਹ ਆਪਾਂ ਆਮ ਸਿੰਪਲੀ ਜਿਵੇਂ ਦੇਸੀ ਘਿਓ ਦੇ ਵਿੱਚ ਪਿਆਜ਼ ਭੁੰਨ ਕੇ ਤੇ ਟਮਾਟਰ ਭੁੰਨ ਕੇ ਤੇ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਸਿੰਪਲ ਪਰੌਂਠੀ ਲਾ ਕੇ ਫਿਰ ਤੁਹਾਨੂੰ ਥਾਲੀ ਤਿਆਰ ਕਰਕੇ ਦਿਖਾਉਂਦੇ ਆ। ਤੇ ਨਾਲ ਲਵਾਂਗੇ ਆਪਾਂ ਔਲੇ ਦਾ ਅਚਾਰ, ਜਿਹੜਾ ਆਪਾਂ ਸਰਦੀਆਂ ਵਿੱਚ ਪਾ ਕੇ ਰੱਖਿਆ ਸੀ। ਉਹ ਹਾਜ਼ਮੇ ਵਾਸਤੇ ਬਹੁਤ ਵਧੀਆ ਹੋਊਗਾ। ਅਦਰਕ ਦਾ ਅਚਾਰ ਤੇ ਔਲੇ ਦਾ ਅਚਾਰ ਸਰਦੀਆਂ ਨੂੰ ਬਣਾ ਕੇ ਪਾ ਕੇ ਰੱਖ ਲਓ ਤੇ ਗਰਮੀਆਂ ਦੇ ਵਿੱਚ ਆ ਕੇ ਖਾਓ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਵਾ। ਲਓ ਜੀ, ਆਪਾਂ ਤੁਹਾਨੂੰ ਇਹਦੀ ਲੁੱਕ ਦਿਖਾਉਂਦੇ ਆ। ਲਓ ਜੀ, ਘੋਟ ਕੇ ਆਪਣਾ ਇਹ ਸਾਗ ਇਦਾਂ ਦਾ ਬਣ ਜਾਂਦਾ। ਦੇਖੋ, ਵਿੱਚੇ ਦਾਲ ਤੇ ਵਿੱਚੇ ਚਲਾਈ, ਪਾਲਕ, ਸਭ ਕੁਝ ਵਿੱਚੇ। ਤੇ ਹੁਣ ਬਸ ਸਿਰਫ ਇਹਨੂੰ ਤੜਕੇ ਦੀ ਲੋੜ ਆ। ਇੰਨਾ ਪਤਲਾ ਰੱਖਣਾ ਹੁੰਦਾ ਹੈ। ਇਹ ਬਰਸਾਤੀ ਮੌਸਮ ਦਾ ਬਹੁਤ ਹੀ ਤਾਕਤਵਰ ਸਾਗ ਆ। ਜਿੱਦਾਂ ਆਪਣਾ ਸਰੋਂ ਦਾ ਸਾਗ ਹੁੰਦਾ ਨਾ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਇਹਨੂੰ ਤੁਸੀਂ ਸਿੰਪਲ ਪਰੌਂਠੀ ਦੇ ਨਾਲ ਤੜਕਾ ਲਾ ਕੇ ਤੇ ਮੱਖਣ ਪਾ ਕੇ ਖਾਇਓ। ਦੇਖੋ ਕਿੰਨਾ ਸੋਹਣਾ ਘੁਲ ਗਿਆ ਇਹ। ਦਾਲ ਬਿਲਕੁਲ ਪਤਾ ਵੀ ਨਹੀਂ ਲੱਗ ਰਿਹਾ, ਬਿਲਕੁਲ ਪੂਰਾ ਮਿਕਸ ਹੋ ਜਾਂਦਾ। ਪਾਣੀ ਬਸ ਇੰਨਾ ਮੇਜਰਮੈਂਟ ਇਹਦਾ ਬਿਲਕੁਲ ਸਹੀ ਆ। ਲਓ ਜੀ, ਆਪਣਾ ਚਲਾਈ ਦਾ ਸਾਗ ਨੂੰ ਆਪਾਂ ਤੜਕਾ ਲਾ ਲਿਆ, ਘੋਟ ਲਿਆ ਸੀ ਪਹਿਲਾਂ, ਫਿਰ ਆਪਾਂ ਪਿਆਜ਼ ਤੇ ਟਮਾਟਰ ਦਾ, ਦੋਨਾਂ ਚੀਜ਼ਾਂ ਦਾ ਤੜਕਾ ਲਾ ਲਿਆ ਤੇ ਬਹੁਤ ਹੀ ਸੋਹਣਾ ਬਣਿਆ ਵਾ ਚਲਾਈ ਦਾ ਸਾਗ ਆਪਣਾ। ਤੇ ਆਪਾਂ ਨਾਲ ਬਣਾ ਲਈ ਰੋਟੀ, ਪਰੌਂਠੀ ਕਣਕ ਦੇ ਆਟੇ ਦੀ, ਤੇ ਨਾਲ ਲੈ ਲਿਆ ਆਪਾਂ ਜੀ ਅਦਰਕ ਦਾ ਤੇ ਔਲਿਆਂ ਦਾ ਅਚਾਰ, ਜਿਹੜਾ ਅਸੀਂ 6-7 ਮਹੀਨੇ ਪਹਿਲਾਂ ਪਾਇਆ ਸੀ। ਇਹ ਬਿਲਕੁਲ ਸੁੱਕੇ ਔਲੇ ਪਾਏ ਆ ਮੈਂ, ਇਹਦੀ ਵੀਡੀਓ ਪਾਈ ਹੋਈ ਆ ਤੇ ਬਿਲਕੁਲ ਖਰਾਬ ਨਹੀਂ ਹੋਏਗੀ। ਇਹਨਾਂ ਨੂੰ ਗਿਟਕਾਂ ਕੱਢ ਕੇ ਪਾਇਆ ਹੋਇਆ ਵਾ ਔਲੇ ਦੇ ਅਚਾਰ ਨੂੰ। ਤੇ ਇਹ ਬਹੁਤ ਹੀ ਵਧੀਆ ਬਣਦਾ, ਜਿੱਦਾਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਦਾਦੀਆਂ ਨਾਨੀਆਂ ਬਣਾਉਂਦੀਆਂ ਹੁੰਦੀਆਂ ਸੀ, ਉਸ ਤਰੀਕੇ ਨਾਲ ਇਹ ਅਚਾਰ ਬਣਾਇਆ। ਤੇ ਮੇਰੀ Navi purani sanjh ਦੇ ਉੱਤੇ ਇਹ ਵੀਡੀਓ ਅਦਰਕ, ਔਲਾ ਤੇ ਮਿਰਚ ਦੇ ਅਚਾਰ ਦੀ, ਮਿਕਸ ਅਚਾਰ ਦੀ ਵੀਡੀਓ ਪਾਈ ਹੋਈ ਆ। ਤੇ ਨਾਲ ਲੈ ਲਿਆ ਜੀ ਆਪਾਂ ਦਹੀਂ ਤੇ ਨਾਲ ਲੈ ਲਈ ਆਪਾਂ ਮੂਲੀ ਕੱਟ ਕੇ। ਤੇ ਇੱਧਰ ਪਾਉਣੇ ਆ ਜੀ ਆਪਾਂ ਸਾਗ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਵਾ ਸਾਗ। ਤੇ ਇੱਥੇ ਆਪਾਂ ਪਾਵਾਂਗੇ ਜੀ ਘਰ ਦਾ ਕੱਢਿਆ ਹੋਇਆ ਮੱਖਣ। ਸਾਗ ਤਾਂ ਮੱਖਣ ਦੇ ਨਾਲ ਹੀ ਸਵਾਦ ਲੱਗਦਾ, ਚਾਹੇ ਉਹ ਗਰਮੀ ਦਾ ਹੋਵੇ ਤੇ ਚਾਹੇ ਬਰਸਾਤੀ ਮੌਸਮ ਦਾ ਹੋਵੇ ਤੇ ਚਾਹੇ ਸਰਦੀ ਦਾ ਹੋਵੇ। ਮੈਂ ਮੱਖਣ ਕੱਲ੍ਹ ਕੱਢਿਆ ਸੀ, ਲੱਸੀ ਸਾਡੇ ਹੈ ਨਹੀਂ, ਜੇ ਲੱਸੀ ਹੋਵੇ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ, ਤੇ ਨਹੀਂ ਤਾਂ ਤੁਸੀਂ ਦਹੀਂ ਦੀ ਲੱਸੀ ਬਣਾ ਲਿਓ ਤੇ ਨਹੀਂ ਤਾਂ ਦਹੀਂ ਨਾਲ ਉੱਦਾਂ ਲੈ ਲਿਓ ਜੀ। ਤੇ ਜੀ ਆਪਾਂ ਇੱਥੇ ਬਣਾ ਲਈਆਂ ਸਿੰਪਲ ਪਰੌਂਠੀਆਂ ਸਾਰੇ ਪਰਿਵਾਰ ਵਾਸਤੇ।
ਤੇ ਬਾਕੀ ਦਾ ਸਾਗ ਮੇਰਾ ਇਹਦੇ ਵਿੱਚ ਪਿਆ ਵਾ ਤੇ ਹੁਣ ਮੈਂ ਡੋਂਗੇ 'ਚ ਕੱਢ ਕੇ ਰੱਖ ਦੂੰਗੀ। ਜਿਵੇਂ ਜਿਵੇਂ ਪਰਿਵਾਰ ਦੇ ਮੈਂਬਰਾਂ ਨੂੰ ਚਾਹੀਦਾ ਹੋਇਆ ਤੇ ਤੜਕਾ ਲਾ ਦਿਆਂਗੇ। ਹੁਣ ਮੈਂ ਓਨਾ ਕੁ ਤੜਕਾ ਲਾਇਆ ਜਿੰਨੀ ਕੁ ਦੀ ਜ਼ਰੂਰਤ ਸੀਗੀ। ਤੇ ਬਾਕੀ ਰੋਟੀ ਆਪਾਂ ਲਪੇਟ ਕੇ ਰੱਖ ਦਈਏ ਪੌਣੇ 'ਚ, ਤਾਂ ਕਿ ਮੈਂ ਪੌਣੇ ਦੇ ਵਿੱਚ ਇੱਕ ਪੇਪਰ ਰੱਖ ਲੈਂਦੀ ਹੁੰਦੀ ਜਦੋਂ ਮੈਂ ਰੋਟੀ ਲਪੇਟਦੀ ਹਾਂ ਪੌਣੇ ਦੇ ਵਿੱਚ, ਤੇ ਇੱਕ ਪੇਪਰ ਰੱਖ ਲੈਂਦੀ ਹੁੰਦੀ ਹਾਂ ਵਿੱਚ। ਪੇਪਰ ਰੱਖ ਕੇ ਫਿਰ ਉੱਤੋਂ ਦੀ ਪੌਣਾ ਦੇਈਦਾ। ਲਓ ਜੀ, ਆਪਣਾ ਚਲਾਈ ਦਾ ਸਾਗ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਥਾਲੀ ਵੀ ਸਜਾ ਲਈ ਆ। ਆਜੋ ਜਿਹਨੇ ਜਿਹਨੇ ਖਾਣਾ ਬਰਸਾਤੀ ਮੌਸਮ ਦਾ ਚਲਾਈ ਦਾ ਸਾਗ, ਬਹੁਤ ਹੀ ਵਧੀਆ ਬਣਦਾ ਵਾ। ਦੇਖੋ ਜੀ ਕਿੰਨਾ ਸੋਹਣਾ ਬਣਿਆ ਤੇ ਕਿੰਨੀ ਸੋਹਣੀ ਇਹਦੇ ਲੁੱਕ ਆ, ਤੁਸੀਂ ਦੇਖ ਸਕਦੇ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ ਚਲਾਈ ਦਾ ਸਾਗ, ਬਰਸਾਤੀ ਮੌਸਮ ਦਾ ਰੁੱਤ ਰੁੱਤ ਦਾ ਮੇਵਾ। ਤੇ ਇੱਥੇ ਸਾਡੇ ਕੋਲ ਭਖੜਾ ਤੇ ਤਾਂਦਲਾ ਨਹੀਂ ਸੀ, ਜਿਹਦੀ ਥਾਂ ਤੇ ਮੈਂ ਛੋਲਿਆਂ ਦਾ ਸਾਗ ਤੇ ਪਾਲਕ ਪਾ ਲਈ। ਤੇ ਤੁਸੀਂ ਭਖੜਾ ਤੇ ਤਾਂਦਲਾ ਪਾ ਕੇ ਬਣਾਇਓ, ਉਹ ਵੀ ਬਹੁਤ ਜ਼ਿਆਦਾ ਸਵਾਦ ਬਣਦਾ। ਜਿਹੜਾ ਤਾਂਦਲਾ ਹੁੰਦਾ ਉਹ ਬਾਥੂ ਦਾ ਕੰਮ ਕਰਦਾ ਤੇ ਜਿਹੜਾ ਭਖੜਾ ਹੁੰਦਾ ਉਹ ਜਿੱਦਾਂ ਆਪਣਾ ਛੋਲਿਆਂ ਦੇ ਸਾਗ ਦੇ ਪੱਤੇ ਹੁੰਦੇ ਉਸ ਤਰੀਕੇ ਦਾ ਹੁੰਦਾ। ਤੇ ਨਾਲੇ ਇਹ ਭਖੜਾ, ਤਾਂਦਲਾ ਤੇ ਚਲਾਈ ਬਹੁਤ ਹੀ ਗੁਣਕਾਰੀ ਹੈ। ਇਹਨੂੰ ਚਾਹੇ ਛੋਲਿਆਂ ਦੀ ਦਾਲ ਨਾਲ ਬਣਾਓ ਤੇ ਚਾਹੇ ਮਸਰਾਂ ਦੀ ਦਾਲ ਨਾਲ ਬਣਾਓ। ਲਓ ਜੀ, ਤੁਸੀਂ ਵੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਵੀ ਤੁਹਾਡਾ ਚਲਾਈ ਦਾ ਸਾਗ ਕਿੱਦਾਂ ਦਾ ਬਣਿਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਪੋਰਟ ਕਰਨਾ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਣਾ ਤੇ ਹਰ ਰੁੱਤ ਦੇ ਵਿੱਚ ਰੁੱਤ ਰੁੱਤ ਦੀ ਚੀਜ਼ ਨੂੰ ਜ਼ਰੂਰ ਬਣਾ ਕੇ ਖਾਇਆ ਕਰੋ।